ਅੱਜ 30 ਜੁਲਾਈ ਦਿਨ ਬੁੱਧਵਾਰ ਤੇ ਟਾਈਮ ਸਵੇਰੇ 8:30 ਹੋ ਗਿਆ ਜੀ। ਐਸੇ ਦੇ ਨਾਲ ਹੀ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਅਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ ਤੇ ਗੁਰੂ ਘਰ ਤੋਂ ਆਗਿਆ ਲੈ ਕੇ ਜੀ ਅੱਜ ਦਾ ਜਿਹੜਾ ਆਪਾਂ ਸਫ਼ਰ ਹੈ ਸ਼ੁਰੂ ਕਰਨ ਲੱਗੇ ਆਂਗੇ। ਤੇ ਨਿਸ਼ੂ ਬਾਈ ਨਾਲ ਇਹ ਥੋੜਾ ਜਿਹਾ ਅਲੋਪ ਹੋ ਜਾਂਦਾ ਕਦੇ ਕਦੇ।
ਅਲੋਪ ਨਹੀਂ, ਵਾਪਸ ਆ ਗਏ ਆ ਤੇ ਆਪਾਂ ਅਲੋਪ ਕਦੀ ਹੋ ਹੀ ਨਹੀਂ ਸਕਦੇ। ਆਉਣ ਵਾਲੇ ਅਗਲੇ 100 ਸਾਲਾਂ ਤੱਕ ਹੁਣ ਅਸੀਂ ਇਕੱਠੇ ਹੀ ਹਾਂ, ਜਦ ਤੱਕ ਸਾਡੀ ਉਮਰ ਹੈਗੀ ਹੈ। ਬਾਕੀ ਨਿਰੋਗੀ ਕਾਇਆ ਵਾ, ਪਰਮਾਤਮਾ ਕਰੇ ਲੰਬੀ ਉਮਰਾਂ ਕੱਟੀਏ, ਇਹ ਆਪਾਂ ਅਰਦਾਸ ਕਰਦੇ ਹਾਂ ਪਰਮਾਤਮਾ ਕੋਲੋਂ, ਸਰੀਰ ਕਦੀ ਕਿਸੇ ਦੀ ਦਿੱਕਤ ਨਾ ਆਵੇ, ਹਰੇਕ ਬੰਦਾ ਜਿਹੜਾ ਸੁਖੀ ਸਾਂਦੀ ਬਣਿਆ ਰਵੇ ਤੇ ਸਾਡਾ ਪਿਆਰ ਵੀ ਇਦਾਂ ਬਣਿਆ ਰਵੇ। ਤੇ ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ, ਹਰੇ ਕ੍ਰਿਸ਼ਨਾ ਤੇ ਦੰਡਵਤ ਪ੍ਰਣਾਮ ਜੀ।
ਕਾਂ ਉਹ ਵੀ ਦੱਸ ਦਿਓ ਜੀ, ਆਪਾਂ ਜਾਣਾ ਕਾਨਪੁਰ ਵੱਲ ਹੈ ਤੇ ਰੁਕਾਂਗੇ ਕਿੱਥੇ?
ਨਹੀਂ, ਅਸੀਂ ਓਰਈਆ ਜਾਣਾ ਹੈਗਾ ਜੀ ਅੱਜ। ਓਰਈਆ 62-65 ਕਿਲੋਮੀਟਰ ਹੈਗਾ ਤੇ ਕੱਲ ਆਪਾਂ ਕੋਸ਼ਿਸ਼ ਕਰਾਂਗੇ ਖਿੱਚ ਕੇ ਸਾਈਕਲ ਆਪਣਾ ਕਾਨਪੁਰ ਲਾ ਦਈਏ ਤੇ ਬਸ ਫਿਰ ਆਪਾਂ ਕਾਨਪੁਰ ਲਾ ਦਾਂਗੇ ਜੀ। ਤੇ ਬਾਕੀ ਇੱਕ ਹੋਰ ਜੇ ਮੈਂ ਗੱਲ ਕਰਾਂ ਤੇ ਬਸ ਜਿਹੜਾ ਆਪਣਾ ਅੱਗੇ ਦਾ ਸਫ਼ਰ ਹੈਗਾ ਵਾ ਪਟਨਾ ਸਾਹਿਬ ਦਾ ਹੈਗਾ ਵਾ, ਤੁਹਾਨੂੰ ਇੱਕ ਰੂਟ ਮੈਂ ਕਲੀਅਰ ਕਰ ਰਿਹਾ।
ਠੀਕ ਹੈ ਜੀ,
ਕਾਨਪੁਰ ਤੋਂ ਬਾਅਦ ਅਸੀਂ ਲਖਨਊ ਜਾਵਾਂਗੇ, ਲਖਨਊ ਤੋਂ ਬਾਅਦ ਅਯੋਧਿਆ ਰਾਮ ਮੰਦਿਰ ਜਿਹੜਾ ਆਪਣਾ ਹੈਗਾ ਵਾ, ਉਹ ਦਿਖਾ ਕੇ ਤੇ ਇੱਕ ਦੋ ਥਾਵਾਂ ਹੋਰ ਹੈਗੀਆਂ, ਉਹ ਆਪਾਂ ਕਵਰ up ਜ਼ਰੂਰ ਕਰਾਂਗੇ। ਤੇ ਬਣੇ ਰਿਹਾ ਕਰੋ ਵਲੋਗਾਂ ਦੇ ਨਾਲ। ਧੰਨਵਾਦ ਜੀ।
ਧੰਨਵਾਦ ਬਾਈ ਨਿਸ਼ੂ ਤੇ ਹਰਪਾਲ ਹੋਣੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ ਜੀ। ਤੇ ਗੁਰਦੁਆਰਾ ਸਾਹਿਬ ਤੋਂ ਆਪਾਂ ਆਗਿਆ ਲੈ ਲਈ ਜੀ ਤੇ ਹੁਣ ਆਪਾਂ ਅੱਗੇ ਦਾ ਸਫ਼ਰ ਤੈਅ ਕਰਦੇ ਹਾਂ। ਆਪਾਂ ਜਾਣਾ ਅੱਜ ਓਰਈਆ। ਓਰਈਆ ਆਪਣੇ ਤੋਂ ਹੈਗਾ ਜੀ 64 ਜਾਂ 65 ਕਿਲੋਮੀਟਰ ਜੀ, ਤੇ ਆਪਾਂ ਓਰਈਆ ਤੱਕ ਹੀ ਜਾਵਾਂਗੇ ਅੱਜ ਜੀ।
60 ਕਿਲੋਮੀਟਰ।
ਚੱਲ ਕੋਈ ਨਾ, ਦੋ
65 ਕਿਲੋਮੀਟਰ ਜੀ, ਤੇ ਆਪਾਂ ਉੱਥੋਂ ਤੱਕ ਹੀ ਜਾਵਾਂਗੇ ਅੱਜ ਜੀ। ਜੇ ਉੱਥੋਂ ਤੱਕ ਜਲਦੀ ਪਹੁੰਚ ਗਏ ਤਾਂ ਜੇ ਅੱਗੇ ਦਾ ਆਪਾਂ ਨੂੰ ਥੋੜਾ ਮੋਟਾ ਨਿਕਲਦਾ ਹੋਇਆ ਵੀ 10-15 ਕਿਲੋਮੀਟਰ ਆਪਾਂ ਹੋਰ ਕੱਢ ਲਾਂਗੇ ਤੇ ਆਪਾਂ ਉਹ ਵੀ ਚੱਲ ਜਾਂਗੇ ਜੀ।
ਪਿਛਲੇ ਦਿਨਾਂ 'ਚ ਬਹੁਤ ਮੱਲਾਂ ਮਾਰੀਆਂ, 25 ਤੋਂ 30 ਕਿਲੋਮੀਟਰ ਨੌਜਵਾਨ ਸਫ਼ਰ ਕੱਢਦੇ ਰਹੇ ਹੈਗੇ। ਸਾਰੀ ਟੈਂਟ ਫੌੜੀ ਇਕੱਠੀ ਕਰਕੇ ਸਾਈਕਲ ਤੇ ਲੱਦ ਲਈ ਹੈ ਜੀ। ਲੈ ਵੀ ਤਿਆਰ ਬਰ ਤਿਆਰ ਆਂਗੇ ਤੇ ਸੰਦੀਪ ਬਾਈ ਹਜੇ ਤਿਆਰ ਹੋਈ ਜਾਂਦਾ ਗਾ। ਇਧਰਲੇ ਪਾਸੇ ਆ ਸਟੈਂਡ ਜਲ ਧਰੀ ਬੈਠਾ ਗਾ।
ਵਾਹਿਗੁਰੂ ਜੀ। ਚੱਲ ਚੱਲ ਚੱਲ, ਪੁਲ ਚੜਨਾ, ਪੁਲ, ਪੁਲ ਚੜਨਾ, ਪੁਲ, ਇੱਧਰ ਨੂੰ ਨਹੀਂ ਮੁੜਨਾ।
ਚੜਾਂਗੇ, ਟੈਨਸ਼ਨ ਕਿਉਂ ਲੈਣਾ?
ਚੱਲ ਚੱਲ ਚੱਲ, ਅੱਗੇ ਚੱਲ। ਦੇਖਦੇ ਅੱਜ ਕਿੰਨਾ ਕੁ ਜ਼ੋਰ ਆ ਤੇਰੇ 'ਚ। ਮਗਰ ਹੀ ਰਹੀ ਜਾਨਾ ਗਾ, ਪਿੱਛੇ ਹੀ ਪੈਰ ਪੱਟੀ ਜਾਊਗਾ।
ਮੇਰੀ ਗੱਲ ਸੁਣ, ਇਹ ਕੀ ਜਿਹੜੀਆਂ ਪਹਾੜੀਆਂ ਚੜ ਕੇ ਆ ਗਿਆ, ਪੁਲ ਤੋਂ ਜਾਵਾਂਗੇ।
ਹਾਂ ਚੱਲ ਚੱਲ, ਤੂੰ ਪਿੱਛੇ ਹੀ ਪੈਰ ਪੱਟਦਾ ਰਹਿਣਾ। ਚੱਲ ਹੱਕ ਮਾੜਾ ਜਾ, ਹੱਕ ਹੱਕ ਮਾੜਾ ਜਾ, ਆ ਜਾ ਆ ਜਾ, ਖਿੱਚ ਮਾੜਾ ਜਾ, ਖਿੱਚ,
ਨਹੀਂ ਪੜਦਾ ਰਹਿਣਾ ਗਾ। ਆਹ ਤਾਂ ਚੱਲ ਚੱਲੂਗਾ। ਚੱਲ ਚੱਲ ਚੱਲ।
ਆ ਜਾ ਆ ਜਾ, ਖਿੱਚ ਕੇ ਰੱਖਣਾ ਅੱਜ ਇਹਨਾਂ ਨੂੰ ਬਾਈ। ਜਮਾਂ ਹੀ ਚਲਾਉਣੋਂ ਹਟ ਗਏ ਸਾਈਕਲ। ਆ ਜਾ ਫਿਰ, ਆ ਜਾ ਅਸਤਰ, ਆ ਜਾ ਆ ਜਾ। ਕਾਨਪੁਰ 157 ਕਿਲੋਮੀਟਰ ਜੀ, ਇਲਾਹਾਬਾਦ 341, ਕਲਕੱਤਾ ਹੈਗਾ 1162 ਕਿਲੋਮੀਟਰ ਪਿਆ ਜੀ ਹਜੇ ਕਲਕੱਤਾ। ਸੜਕ ਵਧੀਆ ਗੀ, ਸਾਫ ਸੁਥਰੀ ਹੈ। ਅੱਜ ਘੱਟ ਹੀ ਰੁਕਾਂਗੇ, ਜਿੱਥੇ ਆਪਾਂ ਜਾਣਾਗਾ ਟਾਈਮ ਨਾਲ ਪਹੁੰਚਾਂਗੇ। ਰਾਹ ਦੇ ਵਿੱਚ ਬਹੁਤ ਘੱਟ ਰੁਕਾਂਗੇ ਅੱਜ। ਟਾਈਮ 2:30 ਵੱਜ ਗਏ ਬਾਈ ਤੇ ਕਾਨਪੁਰ ਸਿਟੀ ਲਿਖਿਆ ਗਾ 128 ਕਿਲੋਮੀਟਰ ਰਹਿ ਗਿਆ ਤੇ ਜਿੱਥੇ ਆਪਾਂ ਜਾਣਾ ਓਰਈਆ ਬਾਈ ਉਹ ਰਹਿ ਗਿਆ 24 ਕਿਲੋਮੀਟਰ। ਤੇ ਜਿੱਥੋਂ ਆਪਾਂ ਆਏ ਆ ਬਾਈ ਇਟਾਵਾ ਤੋਂ ਤੇ ਉਹ ਪਿੱਛੇ ਰਹਿ ਗਿਆ 40 ਕਿਲੋਮੀਟਰ। ਇਸ ਤੋਂ ਪਹਿਲਾਂ ਆਪਾਂ 40 ਕਿਲੋਮੀਟਰ ਦਾ ਜਿਹੜਾ ਸਫ਼ਰ ਹੈ ਤੈਅ ਕਰ ਆਏ ਆ ਬਾਈ। ਤੇ ਹੁਣ ਆਪਾਂ ਇੱਥੇ ਖੜੇ ਆ ਕਿਉਂਕਿ ਬਾਈ ਸੰਦੀਪ ਦੇ ਨਾ ਸਾਈਕਲ ਦੀ ਫੂਕ ਨਿਕਲ ਜਾਂਦੀ ਹੈ ਬਾਰੀ-ਬਾਰੀ, ਤੇ ਕੱਲ ਸ਼ਹਿਰ 'ਚ ਰੁਕੇ ਰਹੇ, ਉੱਥੇ ਥੋੜਾ ਜਿਹਾ ਦਿਮਾਗ ਬੰਦ ਰਹਿੰਦਾ ਗਾ ਸਹੀ ਮਾਇਨਿਆਂ 'ਚ, ਤੇ ਉੱਥੇ ਨਹੀਂ ਸਾਈਕਲ ਦਿਖਾਉਂਦੇ। ਤੇ ਹੁਣ ਜਦੋਂ ਰਾਹ 'ਚ ਬਾਈ ਦਿੱਕਤ ਆਉਂਦੀ ਆ ਹਨਾ, ਫੇਰ ਯਾਦ ਆਉਂਦਾ ਪੈਂਚਰ ਵਾਲਾ ਭਾਈ ਵੀ ਆਹ ਕਰਾਉਣਾ ਸੀ ਉਹ ਕਰਾਉਣਾ ਸੀਗਾ, ਆ ਜਾਣ ਦੋ, ਇੱਥੇ ਹੀ ਆਉਂਦਾ ਗਾ, ਉਹਦੇ ਨਾਲ ਵੀ ਆਪਾਂ ਗੱਲਬਾਤ ਜਿਹੜੀ ਕਰਦੇ ਆਂਗੇ। ਖੜੇ ਆਂਗੇ, ਨਾਲ ਹੀ ਪੰਪ ਟੰਗੀ ਫਿਰਦਾ, ਹਵਾ ਭਰ ਲੈਂਦਾ ਫੇਰ ਤੋਰ ਲੈਂਦਾ, ਹਵਾ ਭਰ ਲੈਂਦਾ ਫੇਰ ਤੋਰ ਲੈਂਦਾ, ਤੰਗ ਹੋਈ ਜਾਂਦਾ ਗਾ ਬਿਨਾਂ ਗੱਲੋਂ। ਤੇ ਇੱਕ ਬਾਈ ਹੋਰ ਗੱਲ ਦੱਸੋ, ਜਿਹੜਾ ਆਪਾਂ ਆਹ ਆੜ ਬੜਿੰਗ ਜਿਹਾ ਚੱਕਿਆ ਹੋਇਆ ਨਾਲ ਤਾਰਾਂ ਤੂਰਾਂ ਜੀਆਂ ਹਨਾ, ਇਹ ਆਪਣੇ ਆਈ ਰਹਿੰਦਾ ਨਾਲ ਸਾਰਾ ਦਿਨ ਜਿੰਨਾ ਟਾਈਮ ਆਪਾਂ ਵੀਡੀਓ ਬਣਾਉਣੇ ਆ। ਤੇ ਬਾਈ ਇਹਨਾਂ ਦਾ ਕੋਈ ਹੈ ਫਾਇਦਾ ਫੂਦਾ, ਮਾੜੀ ਮੋਟੀ ਆਵਾਜ਼ ਸਹੀ ਆਉਂਦੀ ਹੈ ਕਿ ਕਿਵੇਂ ਆਉਂਦੀ ਆ, ਇਹ ਥੋੜਾ ਜਿਹਾ ਲਿਖ ਕੇ ਬਾਈ ਜ਼ਰੂਰ ਦੱਸਿਓ ਕਮੈਂਟ ਕਰਕੇ ਹਨਾ। ਤੇ ਕਈ ਬਾਈ ਵਿੱਚ ਕਹੀ ਜਾਂਦੇ ਸੀ ਬਾਈ ਆਵਾਜ਼ ਜਮੇ ਹੀ ਗੰਦੀ ਆਉਂਦੀ ਹੈਗੀ ਤੇ ਕੋਈ ਫਾਇਦਾ ਨਹੀਂਗਾ ਹੈਗਾ। ਤੇ ਇੱਕ ਗੱਲ ਹੋਰ ਬਾਈ, ਕੱਲ ਨੂੰ ਕਾਨਪੁਰ ਪਹੁੰਚ ਕੇ ਤੇ ਕਾਨਪੁਰ ਤੋਂ ਹੋ ਸਕਦਾ ਆਪਾਂ ਨੂੰ ਦਿੱਲੀ ਜਾਣਾ ਪਵੇ ਰੇਲ ਗੱਡੀ ਤੇ ਚੜ੍ਹ ਕੇ, 3 ਕੁ ਘੰਟਿਆਂ ਦਾ ਸਫ਼ਰ ਹੋਊਗਾ ਦਿੱਲੀ ਵਾਸਤੇ। ਤੇ ਕਿਉਂਕਿ ਆਪਣਾ ਬਾਈ ਭਰਾ ਮਿੱਤਰ ਹੈਗਾ ਇੰਗਲੈਂਡ ਦੇ ਵਿੱਚ, ਉੱਥੋਂ ਬਾਈ ਨੇ ਕੋਈ ਗਿਫਟ ਭੇਜਿਆਗਾ, ਕਿਸੇ ਦੇ ਹੱਥ ਭੇਜਿਆਗਾ, ਕੋਈ ਭਰਾ ਆਈ ਜਾਂਦਾ ਸੀਗਾ, ਉਹਨੇ ਦਿੱਲੀ ਆਉਣਾ ਸੀਗਾ ਤੇ ਆਪਾਂ ਨੂੰ ਫਿਰ ਇੱਧਰੋਂ ਦਿੱਲੀ ਨੇੜੇ ਪਊਗਾ। ਉੱਥੇ ਭਾਈ ਨੇ ਆਪਣੇ ਨੇ ਉਹਨੇ ਭਰਾ ਨੇ ਗਿਫਟ ਭੇਜਿਆਗਾ। ਕੀ ਗਿਫਟ ਭੇਜਿਆਗਾ ਉਹ ਬਾਈ ਜਾ ਕੇ ਪਤਾ ਲੱਗੂਗਾ। ਕਹਿੰਦਾ ਬਾਈ ਤੇਰੇ ਕੰਮ ਦੀ ਚੀਜ਼ ਹੈਗੀ, ਬਹੁਤ ਕੰਮ ਦੀ ਚੀਜ਼ ਹੈਗੀ। ਤੇ ਹੁਣ ਬਾਈ ਪਤਾ ਨਹੀਂ ਕਿਹੜੀ ਕੰਮ ਦੀ ਚੀਜ਼ ਹੋਊਗੀ, ਕੀ ਹੋਊਗਾ ਨਾ, ਜਾ ਕੇ ਪਤਾ ਲੱਗੂ। ਤੇ ਕਾਨਪੁਰ ਕੱਲ੍ਹ ਨੂੰ ਆਪਾਂ ਪਹੁੰਚ ਜਾਂਗੇ, ਵੈਸੇ ਤਾਂ ਅੱਜ ਵੀ ਪਹੁੰਚ ਜਾਂਦੇ ਤੇ ਥੋੜ੍ਹੀ ਹੋਰ ਖੇਚਲ ਕਰ ਲੈਂਦੇ। ਚਲੋ ਜਿਵੇਂ ਨਿਸ਼ੂ ਦਾ ਮੈਪ ਬਣਾਇਆ ਹੋਇਆ, ਨਕਸ਼ਾ ਬਣਾਇਆ ਹੋਇਆ, ਆਪਾਂ ਉਸ ਹਿਸਾਬ ਦੇ ਨਾਲ ਹੀ ਚੱਲਾਂਗੇ। ਤੇ ਕੱਲ੍ਹ ਨੂੰ ਪਹੁੰਚ ਕੇ 3 ਘੰਟਿਆਂ 'ਚ ਬਾਈ ਪਹੁੰਚਣਾ ਤੇ ਆਪਾਂ ਉਹ ਆਪਣਾ ਗਿਫਟ ਆ ਜਿਹੜਾ ਫੜ ਕੇ ਤੇ ਨਾਲ ਦੀ ਨਾਲ ਹੀ ਫੇਰ 3 ਘੰਟਿਆਂ 'ਚ ਵਾਪਸ ਆ ਜਾਣਾਗਾ ਕਾਨਪੁਰ। ਤੇ ਇੰਨੀਆਂ ਗੱਲਾਂ ਬਾਤਾਂ ਦੇ ਨਾਲ ਸੰਦੀਪ ਵੀ ਆ ਗਿਆ। ਕੀ ਹਾਲ ਹੈ?
ਠੀਕ ਹੈ।
ਨਹੀਂ
ਕਦੇ ਮੀਂਹ ਤੋਂ ਤੰਗ ਹੁੰਦੇ ਆ ਤੇ ਕਦੇ ਗਰਮੀ ਤੋਂ। ਰੱਬ ਹੁਣ ਤਾਂ ਜਮਾਂ ਪੈਪ ਲਾਈ ਖੜਾ ਸਿਰ ਕੰਨੀ।
ਚੱਲ ਉਹ ਤਾਂ ਕੋਈ ਨਹੀਂ, ਮੌਸਮ ਜਿੱਦਾਂ ਦਾ ਵੀ ਹੈਗਾ ਗਾ। ਤੇ ਫੂਕ ਭਰ ਭਰ ਕੀ ਹਾਲ ਆ ਤੇਰਾ?
ਫੂਕ ਦਾ ਤਾਂ ਬਸ ਐਵੇਂ ਆ ਕਿ 5 ਮਿੰਟ ਤੋਰ ਲੈਣਾ, 2 ਮਿੰਟ ਖੜ ਕੇ ਫੂਕ ਭਰ ਲੈਣਾ, ਫਿਰ ਤੋਰ ਲੈਣਾ।
ਬਹੁਤ ਵਧੀਆ, ਬਹੁਤ ਵਧੀਆ, ਲੱਗੇ ਰਹੋ ਇਦਾਂ ਹੀ। ਜਦੋਂ ਹੁਣ ਵਧੀਆ ਕੋਈ ਆਇਆ ਨਾ ਦੁਕਾਨ, ਜਾਂ ਤਾਂ ਟੂਪ ਪਵਾ ਲਈ ਜਾਂ ਕੁਛ ਟਾਇਰ ਬਦਲਾ ਲਈ, ਜਿਹੜਾ ਕੁਛ ਕਰਨਾ ਹੋਇਆ, ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ ਉਹ ਕਰਵਾ ਲਈ।
ਨਹੀਂ ਨਹੀਂ, ਐਵੇਂ ਨਹੀਂ, ਗੱਲ ਇਹ ਨਹੀਂ ਗੀ, ਗੱਲ ਸ਼ਹਿਰ ਦੀ ਨਹੀਂ, ਪਤਾ ਕਰਕੇ ਆ ਨਹੀਂ ਗਈ ਉੱਥੇ ਦੁਕਾਨ, ਮੈਂ ਰੁਕਿਆ ਰਿਹਾ ਤਾਂ ਹੀ ਤਾਂ ਪਿੱਛੇ ਆਇਆ।
ਪਿੱਛੇ ਸ਼ਹਿਰ ਵੀ ਰਹਿ ਗਿਆ,
ਇਹ 'ਚ ਕੀ ਹੈ ਕਿ ਜਦੋਂ ਗੁਰਦੁਆਰਾ ਸਾਹਿਬ ਮੈਂ ਤੋਰਿਆ, ਕੱਪੜਾ ਕੁਪੜਾ ਮਾਰ ਕੇ ਹਵਾ ਹੁਵਾ ਸਾਰੀ ਚੈੱਕ ਸੀਗੀ। ਜਦੋਂ ਉੱਥੇ ਉਖਲੀ ਹੁੰਦੀ ਹੈ ਨਾ, ਜਦੋਂ ਉਖਲੀ ਅਖਲੀ ਜਾਂ ਕੋਈ ਟਾਇਰ ਮਾੜਾ ਹੋਇਆ, ਪਤਾ ਨਹੀਂ ਟੂਬ ਦੀ ਦਿੱਕਤ ਆ, ਉਦੋਂ ਪੈਂਚਰ ਹੋਇਆ ਜਾਂ ਪਤਾ ਨਹੀਂ ਹਵਾ ਘੱਟ ਦੀ ਕੀ ਗੱਲ ਹੈ।
ਪੈਂਚਰ ਪਹਿਲਾਂ 2 ਲੱਗੇ ਹੋ ਨਾ, ਆਪਣੇ ਤੋਂ ਉਨੀ ਗੱਲ ਨਹੀਂ ਬਣਦੀ ਪੈਂਚਰਾਂ ਵਾਲੀ।
ਹਾਂ, ਪੈਂਚਰ ਵੀ ਲੀਕ ਹੋ ਸਕਦਾ, ਕੋਈ ਵੱਡੀ ਗੱਲ ਨਹੀਂ।
ਹਾਂ ਤੇ ਹੁਣ ਦਿਖਾ ਲਈ ਵੀਰ ਬਣ ਕੇ, ਐਦਾਂ ਆਪਾਂ ਦਿੱਕਤ ਨਾਲ ਵਾਰੀ ਵਾਰੀ ਪਰੇਸ਼ਾਨੀ ਨਾਲ ਗਾਂਹ ਨਹੀਂ ਜਾ ਸਕਦੇ। ਤੇ ਬਾਈ ਕਹਿੰਦਾ ਸੀ ਆ ਲੂਟਰ ਜਿਹਾ ਥੋੜਾ ਜਿਹਾ ਮੂੰਹ ਦੇ ਨੇੜੇ ਕਰ ਦਿਆ ਕਰੋ, ਕਹਿੰਦਾ ਨਾ ਉੱਧਰ ਹੁੰਦਾ ਨਾ ਉੱਧਰ।
ਸਹੀ ਹੈ। ਇਹ ਲੂਟਰ ਨਾ ਬਈ ਨੇੜੇ ਕਰ ਲਈ ਨਾ, ਫਿਰ ਕਰ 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 ਬਾਹਲੀ ਆਉਂਦੀ ਆ, ਬਾਹਰਲੀ ਬਾਤ ਚੱਕਦਾ, ਇੱਥੇ ਜੇ ਰਹਿੰਦਾ ਨਾ ਫਿਰ ਸਹੀ ਰਹਿੰਦਾ ਕਹਿੰਦੇ, ਜਾਂ ਐਵੇਂ ਮੂੰਹ ਦੇ ਸਾਹਮਣੇ ਹੀ ਹੋਵੇ।
ਠੀਕ ਹੈ ਮਿੱਤਰਾ।
ਹਾਂ
ਤੇ ਆਪਣਾ ਜਿਹੜਾ ਅੱਜ ਦਾ ਸਫ਼ਰ ਹੈਗਾ ਓਰਈਆ, 24 ਕਿਲੋਮੀਟਰ ਹੋਰ ਰਹਿ ਗਿਆ ਆਦਾ। ਹਾਂ ਖੜੇ ਰਹੇ ਵਿੱਚ ਬਾਈ ਦਾ ਫੋਨ ਆ ਗਿਆ ਸੀ ਬਾਹਰੋਂ, ਫੌਜੀ ਦਾ ਇੰਗਲੈਂਡ ਤੋਂ, ਕਹਿੰਦਾ ਗਿਫਟ ਭੇਜਿਆ ਕੋਈ, ਕਹਿੰਦਾ ਜਾ ਕੇ ਪਤਾ ਲੱਗੂਗਾ ਕੀ ਹੈਗਾ। ਤੇ ਕੱਲ ਨੂੰ ਫਿਰ ਹਾਂ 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 ਦਿੱਲੀ ਜਾਣਾ ਪਊਗਾ।
ਠੀਕ ਹੈ, ਠੀਕ ਹੈ। ਫੌਜੀ ਆਪਣਾ ਯੂਕੇ ਵਾਲਾ ਬਾਈ ਪਿੰਡ ਤੋਂ ਹੀ ਹੈ।
ਤੇ
ਦਿੱਲੀ ਦਾਸ ਜੀ ਵੀ ਜਾਣਗੇ ਨਾਲ ਫਿਰ, ਜਿਹੜਾ ਇਹ ਕੱਢਿਆਵਾਂਗੇ ਭੱਜ ਕੇ, ਨਾਲ ਝੂਟਾ ਜਿਹਾ ਲਿਆਵਾਂਗੇ ਟ੍ਰੇਨ ਦਾ ਇੱਕ ਛੋਟਾ ਜਿਹਾ। 3 ਘੰਟੇ ਲੱਗਣਗੇ ਜਾਣ ਦੇ, 3 ਘੰਟੇ ਆਉਣ ਦੇ। ਚੱਲਦੇ ਆ ਫਿਰ। ਕਦੋਂ ਜਾਣਾ ਆਪਾਂ?
ਕੱਲ ਨੂੰ ਦੇਖਦੇ ਆ, ਹੱਥ ਨੇ ਜੇ ਵਗ ਜਾਂਗੇ ਜਦੋਂ ਆਪਾਂ ਕਾਨਪੁਰ ਸਿਟੀ ਵਗ ਗਏ।
ਹਾਂ,
ਇਹ ਤੋਂ ਬਾਅਦ ਹਾਂ ਨਾਲ ਦੀ ਨਾਲ ਹੀ ਮੁੜ ਆਵਾਂਗੇ ਬਸ।
ਖਿੱਚ ਦਾਂਗੇ ਦਿੱਲੀ ਨੂੰ। ਠੀਕ ਆ, ਠੀਕ ਆ। ਤੇ ਫੌਜੀ ਬਾਈ ਨੇ ਆਪ ਤਾਂ ਨਹੀਂ ਆ ਰਿਹਾਗਾ, ਉਹਨੇ ਕਿਸੇ ਦੇ ਆਪਦੇ ਬੇਲੀ ਦੇ ਹੱਥ ਭੇਜਿਆ ਗਿਫਟ ਕਹਿੰਦਾ ਹਨਾ।
ਹਾਂ,
ਹਾਂ ਠੀਕ ਆ, ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਬਿੱਟੂ।
ਕਹਿੰਦਾ ਵਧੀਆ ਕੰਮ ਦੀ ਚੀਜ਼ ਹੈਗੀ, ਮੈਂ ਕਿਹਾ ਚੱਲ ਦੇਖਦੇ ਆ ਭਾਈ।
ਹਾਂ ਸਹੀ ਹੈ, ਸਹੀ ਹੈ। ਤੇ ਆਪਾਂ ਤੁਹਾਡੇ ਨਾਲ ਵੀ ਸਾਂਝੀ ਕਰਾਂਗੇ ਦਿੱਲੀ ਲੈ ਕੇ ਆਣ ਕੇ। ਠੀਕ ਹੈ, ਠੀਕ ਹੈ।
ਠੀਕ ਹੈ ਬਾਈ।
ਬਾਲੀ ਹਵਾ ਵੀ ਨਹੀਂ ਭਰ ਸਕਦੇ।
Yeah, so you guys started in Punjab, and so you Haryana or you
20,000 Indian rupees or Pakistani?
Indian?
Indian.
Yeah.
Almost 200.
It's good enough for that price. Yeah, it's really good.
Very nice price.
Yeah.
And how much gear system I can?
It's like
2 and 3.
7 times. No, sorry, it's 8 times 3.
8 or 2?
8, 8.
2 and front 3.
No, 3, 3. 8, 3. Yeah.
Almost 24 gear.
Yeah.
Okay okay okay,
Yes. Very nice person from Germany, and good to meet you, brother.
There, guys. Yeah, it is.
Your smile is also good.
<laughs> I have
Very nice. You are looking like, you know, Ed Sheeran.
really.
Yes, yes, shape of you.
<laughs> Do you have red hair? Red hair or what? <laughs> No, I mean, Ed Sheeran has red hair.
Red hair.
All right. Let's move.
Let's move.
Okay.
let's move.
Chalo.
<laughs> ਤੂੰ
Okay.
Anything you want.
ਵੀ ਬੋਲ ਦੇ।
Let's move. ਚਲੋ ਜੀ, ਆਪਣੀਆਂ ਗੱਡੀਆਂ ਵੀ ਗੇਅਰ ਪਾ ਲਓ।
You want, you can mix with water and the taste is good.
ਇੱਧਰ ਨਿਸ਼ੂ ਬਾਈ ਅੰਗਰੇਜ਼ੀ ਤੇ ਅੰਗਰੇਜ਼ੀ ਝਾੜੀ ਤੁਰਿਆ ਜਾਂਦਾ ਬਾਈ ਅੰਗਰੇਜ਼ ਨਾਲ। ਇਹ ਵੀ ਬਾਈ ਭਾਰਤ ਘੁੰਮਦਾ ਫਿਰਦਾਗਾ, ਜਰਮਨੀ ਤੋਂ ਆਇਆਗਾ। ਸਾਈਕਲ ਚੈੱਕ ਕਰੋ ਪਹਿਲਾਂ ਤਾਂ ਬਾਈ ਦਾ, ਲਾਲ ਲਾਈਟਾਂ ਵਾਲਾ, ਪੂਰੇ ਵਧੀਆ ਲੱਗੀਆਂ ਹੋਈਆਂ ਵੀ ਰਾਤ ਰੂਤ ਨੂੰ ਚਲਾਉਣ ਵਾਸਤੇ।
All right, guys. I'm going up.
ਤੇ ਬਾਈ ਨੇ ਉਹ ਝੁੱਗਾ ਜਿਹਾ ਵੀ ਪਾਇਆਗਾ ਰਾਤ ਨੂੰ ਚਲਾਉਣ ਵਾਸਤੇ, ਜਿਹੜੇ ਆਪਾਂ ਨੂੰ ਕਮੈਂਟਾਂ 'ਚ ਕਹਿੰਦੇ ਰਹਿੰਦੇ ਹੈਗੇ, ਆਪਾਂ ਤਾਂ ਉੱਲੂ ਹੈਗੇ ਆ। ਠੀਕ ਹੈ ਜੀ। ਤੇ ਇੱਕ ਬਾਈ ਦਾ ਸਾਈਕਲ ਬੜਾ ਵਧੀਆ ਲੱਗਿਆ ਵੀ ਸਾਰਾ ਕੁਝ ਢਕਿਆ ਢੁਕਿਆ ਹੋਇਆ, ਮੀਂਹ 'ਚ ਜਿਵੇਂ ਮਰਜ਼ੀ ਦੱਬੀ ਤੁਰੀ ਫਿਰੇ, ਨਾ ਪਾਣੀ ਪੂਣੀ ਦਾ ਜਮਾ ਡਰ ਡੁੱਕਰ ਨਹੀਂ ਹੈਗਾ।
ਤੇ ਬਾਈ ਜਰਮਨੀ ਤੋਂ ਸਾਈਕਲ ਚਲਾ ਕੇ ਆਇਆ।
ਹਾਂ, ਮੂਹਰੇ ਵੀ ਆ ਥੈਲੇ ਜੇ ਟੰਗੀ ਫਿਰਦਾ ਬਾਈ।
All right.
Nothing
Let's go. Yeah.
Okay okay.
See you guys.
ਹੁਣ ਤੂੰ ਸਮਝਾ ਕੀ ਗੱਲਾਂ ਬਾਤਾਂ ਕੀਤੀਆਂ,
ਉਹ ਅਸੀਂ ਉਦਾਂ ਹੀ ਆ ਦੇਸੀ ਜੀ।
ਕੀ ਗੱਲਾਂ ਬਾਤਾਂ ਹੋਈਆਂ ਬਾਈ ਨਾਲ?
ਬਾਈ ਜੀ ਕਹਿ ਰਹੇ ਸੀ ਅਸੀਂ ਜਰਮਨੀ ਤੋਂ ਆਏ ਆ ਸਾਈਕਲਾਂ ਤੇ, ਤੇ ਸਫ਼ਰ ਕਰ ਰਹੇ ਹਾਂ ਜੀ, ਪੂਰਾ ਇੰਡੀਆ ਘੁੰਮ ਰਹੇ ਹਾਂ।
ਮੈਂ ਚ ਪਾਕਿਸਤਾਨ ਵੀ ਸੁਣਿਆ ਸੀ ਮੈਂ ਮਾੜਾ ਜਿਹਾ।
ਹਾਂ, ਉਹਦਾ ਸਾਈਕਲ ਕਹਿੰਦਾ ਮੈਂ ਪਾਕਿਸਤਾਨ ਦੇ ਵਿੱਚ ਠੋਕ ਆਇਆ ਸੀਗਾ ਤੇ ਉੱਥੋਂ ਦੀ ਫਿਰ ਮੈਂ 20,000 ਰੁਪਏ ਲਾ ਕੇ ਦੇਸੀ ਇਹ ਵਾਲਾ ਸਾਈਕਲ ਲਿਆ, ਜਿਹਦੇ 3 ਗੇਅਰ ਅੱਗੇ ਤੇ 8 ਗੇਅਰ ਪਿੱਛੇ ਨੇ, 24 ਗੇਅਰਾਂ ਵਾਲਾ ਸਾਈਕਲ ਬਾਈ ਨੇ ਲਾਹੌਰ ਤੋਂ ਲਿਆ ਤੇ ਲਾਹੌਰ ਤੋਂ ਸਾਈਕਲ ਲੈ ਕੇ ਆਇਆ ਹੋਇਆ ਇਹ।
ਅੱਛਾ, ਇਹ ਰਾਤ ਨੂੰ ਕਿੱਥੇ ਰੁਕਦੇ ਆ?
ਰਾਤ ਨੂੰ ਕਹਿੰਦਾ ਮੈਂ ਹੋਟਲ ਲੈਣਾ, ਥੋੜੀ ਅਮੀਰ ਪਾਰਟੀ ਸੀਗੀ ਇਹ ਤੇ ਅਮੀਰ ਬੰਦੇ ਸੀਗੇ, ਤੇ ਮੈਂ ਇਹਨੂੰ ਅੱਜ ਆਫਰ ਕੀਤਾ, ਮੈਂ ਕਿਹਾ ਅਸੀਂ ਖਾਣ ਪਾਣ ਤੈਨੂੰ ਬਣਾ ਕੇ ਦੇਵਾਂਗੇ ਤੇ ਨਾਲ ਤੈਨੂੰ ਆਪਾਂ ਗੁਰੂ ਘਰ 'ਚ ਰੋਕ ਲਾਂਗੇ, ਤੇ ਜੇ ਤੂੰ ਰੁਕ ਸਕਿਆ ਤੇ ਸਾਡੇ ਨਾਲ ਰੁਕ ਜੀ।
ਅੱਛਾ
ਤੇ ਇਹ ਥੋੜਾ ਜਿਹਾ ਵਹਿਮ ਜਿਹਾ ਕਰ ਜਾਂਦੇ ਕਈ ਵਾਰੀ, ਇਹਨਾਂ ਨੂੰ ਲੱਗਦਾ ਕਿ ਇੰਡੀਆ ਨਾਲ ਥੋੜੇ ਜਿਹੇ ਮਤਲਬ ਕਈ ਵਾਰੀ ਇਹਨਾਂ ਦੀ ਸੋਚ ਨਹੀਂ ਜੀ ਹੁੰਦੀ ਹੈ, ਤੇ ਇਹ ਥੋੜਾ ਜਿਹਾ ਉਹ 'ਚ ਘੋਲ ਜਿਹਾ ਕਰੀ ਗਿਆ ਬਾਈ ਆਪਣਾ, ਕਹਿੰਦਾ ਦੇਖਦੇ ਹਾਂ ਦੇਖਦੇ ਹਾਂ ਦੇਖਦੇ ਹਾਂ, ਗੱਲ ਟਾਲੀ ਗਿਆ। ਤੇ ਮੈਂ ਕਿਹਾ ਚਲੋ ਫਿਰ ਆਪਾਂ ਬਾਰ-ਬਾਰ ਕਿਸੇ ਨੂੰ ਉਹ ਵੀ ਨਹੀਂ ਕਰ ਸਕਦੇ ਨਾ ਕਿ ਯਾਰ ਚੱਲ ਪਾ ਚੱਲ ਪਾ।
ਠੀਕ ਹੈ,
ਫਿਰ ਮੈਂ ਕਿਹਾ ਚਲੋ ਆਪਾਂ ਇੱਕ ਦੋ ਵਾਰੀ ਪੁੱਛਿਆ ਤੇ ਆਪਾਂ ਕਹਿ ਤਾ ਜੀ okay, no issue.
ਠੀਕ ਹੈ ਜੀ। ਤੇ ਐਸੇ ਦੇ ਨਾਲ ਹੀ how to you one the year of the last year
You go there, we will go there.
Do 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 do.
do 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 do.
If you go there.
ਜੇ ਆਪਾਂ ਅੰਗਰੇਜ਼ਾਂ 'ਚ ਰਹਿਣ ਲੱਗ ਗਏ ਸਿੱਖ ਜਾਂਗੇ ਅੰਗਰੇਜ਼ੀ, do do ਜੋ ਹੋਣ ਲੱਗ ਜੂ ਆਪਣਾ। ਵਧੀਆ ਸੀਗਾ ਬਾਈ, ਅੱਜ ਬਾਬਾ ਟਿਕਿਆ ਹੋਇਆ ਸੀਗਾ। ਆਥਣੇ ਜੇ ਆ ਕੇ ਫੇਰ ਗੜਬੜੀ ਕਰਤੀ, ਆਥਣੇ ਜੇ ਆ ਕੇ ਫੇਰ ਖਰਾਬੀ ਕਰਨ ਲੱਗ ਗਿਆ ਬਾਬਾ। ਭੱਜ ਕੇ ਸਾਈਕਲਾਂ ਬਾਈ ਇੱਧਰ ਲਾਤੀਆਂ ਪੰਪ ਵਾਲੇ ਸ਼ੈੱਡ ਥੱਲੇ। ਇਹ ਜਿਹੜਾ ਸਾਹਮਣੇ ਆ ਬਾਈ ਪੁਲ ਹੈਗਾ, ਇਹਦਾ ਨਾਂ ਹੈਗਾ ਬੁੰਦੇਲਖੰਡਾ ਐਕਸਪ੍ਰੈਸ ਵੇ। ਖੱਬੇ ਹੱਥ ਬਾਈ ਇਹ ਸਿੱਧਾ ਆਗਰੇ ਕਣੀ ਨੂੰ ਲੰਘ ਜਾਂਦਾਗਾ ਤੇ ਇਧਰਲੇ ਸੱਜੇ ਹੱਥ ਬਾਈ ਇਹ ਸਿੱਧਾ ਚਿੱਤਰਕੁੰਡ ਨੂੰ ਲੰਘ ਜਾਂਦਾ। ਇਹਦੇ ਤੇ ਬਾਈ ਕੋਈ ਦੁਕਾਨ ਕੁਛ ਨਹੀਂ ਹੈਗਾ, ਕੋਈ ਸਹੂਲਤ ਮਤਲਬ ਉਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਨਾ ਕੋਈ ਢਾਬਾ ਨਾ ਕੁਛ ਹੋਰ, ਸਿੱਧਾ ਜਾਂਦਾ ਇਹ ਸਾਫ ਸੁਥਰਾ ਰਾਹ ਗਾ। ਬੁੰਦੇਲਖੰਡਾ ਐਕਸਪ੍ਰੈਸ ਵੇ ਆਗਰਾ, ਇੱਧਰ ਨੂੰ ਚਿੱਤਰਕੁੰਡ। ਤੇ ਸਾਹਮਣੇ ਆਪਣਾ ਓਰਈਆ ਰਹਿ ਗਿਆ ਜੀ 10 ਕਿਲੋਮੀਟਰ।
Sweet sweet text sweet.
Right.
Malai kofta is very good. ਤੇ ਇੱਕ ਵਾਰੀ ਫੇਰ ਅੰਗਰੇਜ਼ੀ ਭਰਾ ਨਾਲ ਮੁਲਾਕਾਤ ਹੋ ਗਈ,
So
ਅੰਗਰੇਜ਼ੀ ਨਹੀਂ, ਜਰਮਨੀ ਦਾ ਹੈ।
ਜਰਮਨੀ ਭਰਾ ਨਾਲ।
We shooting the vlog, shooting video.
okay, I see. Right.
भाई कहता तेरा ब्लॉग चलेगा धुआंधार।
ਚਲੇਗਾ ਬਾਈ।
हाँ माँ कसम भाई चलेगा ਹੁਣ।
ਤੇ ਅੱਜ ਆਪਾਂ ਪੂਰੀ ਅੰਗਰੇਜ਼ੀ ਬਾਈ ਤੋਂ ਸਿੱਖ ਹੀ ਲੈਣੀ ਆ, ਕੱਲ ਤੋਂ ਫਿਰ ਅੰਗਰੇਜ਼ੀ 'ਚ ਬਲੌਗ ਬਣਾਇਆ ਕਰਾਂਗੇ।
ਬਿਲਕੁਲ ਜੀ, ਬਿਲਕੁਲ।
और दोबारा से तुम लोग जब भी विजिट करना
ਕਰੋ ਮਾੜੀਆਂ ਜਿਹੀਆਂ ਗੱਲਾਂ ਬਾਤਾਂ ਬਾਈ ਨੂੰ। ਉਹ ਪੁੱਛ ਲਾ ਕੁਛ, ਕੀ ਪੁੱਛਾਂਗੇ ਬਾਈ ਨੂੰ?
ਇਹ ਕਿਹੜੀ ਕਿਹੜੀ ਕੰਟਰੀ ਘੁੰਮ ਕੇ ਆ ਗਿਆ ਯਾ
ब्रदर, दोबारा फिर विजिट करना,
ਸਾਰੀਆਂ ਕੰਟਰੀਆਂ ਤਾਂ ਦੱਸਤੀਆਂ ਹੀ ਹੈ।
Sorry?
ਹੈਂ?
दोबारा फिर यहाँ पे विजिट करना, नेक्स्ट टाइम फिर विजिट करना यहाँ
ਜਰਮਨੀ ਤੋਂ ਆ ਹੁੰਦੇ ਹੋਏ ਤੁਰਕੀ, ਬਲਗਾਰੀਆ, ਆਪਣਾ ਥੱਲੇ ਫਿਰ ਉੱਥੋਂ ਅਫਗਾਨਿਸਤਾਨ, Iran, Iraq
Next time visit?
ਉਧਰ
cover ਕਰਦੇ ਹੋਏ
यहाँ पे करना,
ਟਰਾਂਸਲੇਟ ਕਰ, ਟਰਾਂਸਲੇਟ ਕਰ,
ਸਾਊਥ ਈਸਟ।
Can you translate?
translate ਕਰੀ, translate.
Can you translate?
यहाँ पे दोबारा फिर से आना कभी भी जब मन करे।
हाँ, क्या कह रहे हो?
ये तुम सब फिर से आना दोबारा यहाँ पे।
Okay. He is saying that you can come over here anytime.
Ah, thank you. <laughs> Thank you. Yeah. Yeah, UP is really cool actually. Like I like that.
Anything you want from this menu, you can just order.
I'm very full again. <laughs> Like
No, no, no issues. You are just you want any
सबसे best ये chocolate
I had, bro, I had over 1 kg of noodles, you know? <laughs> I'm fine, I'm fine.
ਸਮਝ ਤਾਂ ਆਉਂਦੀ ਨਹੀਂ, ਹੁਣ ਕੀ ਕਰੀਏ ਫਿਰ, ਕੁਛ ਤਾਂ ਕਰਨਾ ਹੀ ਹੈਗਾ, ਗੱਲਾਂ
Thank
ਹਾਂ ਯਾ।
You want
ਬਾਤਾਂ ਤਾਂ ਕਰਨੀਆਂ ਹੀ ਆ।
बर्गर भी पड़े हैं।
cold coffee?
you. No, no, thank you, thank you, thank you, thank you.
Hot coffee, cold coffee?
I'm
Our brother.
Time 9:30 ਹੋ ਗਿਆ ਜੀ ਤੇ ਆਪਾਂ ਸ਼ਹਿਰ ਹੈਗੇ ਆ ਓਰਈਆ 'ਚ। ਵੈਸੇ ਆਪਾਂ ਟਾਈਮ ਨਾਲ ਹੀ ਪਹੁੰਚ ਗਏ ਸੀ, ਪਰ ਆਪਾਂ ਜਿਹੜਾ ਉਹ ਗੋਰਾ ਭਰਾ ਮਿਲ ਗਿਆ ਸੀਗਾ, ਉਹਦੇ ਨਾਲ ਬੈਠੇ ਬੂਠੇ ਗੱਲਾਂ ਬਾਤਾਂ ਕੀਤੀਆਂ ਤੇ ਅੱਜ ਤੱਤਾ ਠੰਡਾ ਜਿਹਾ ਵੀ ਖਾ ਪੀ ਲਿਆ ਤੇ ਉਹਦੇ ਕਰਕੇ ਆਪਾਂ ਨੂੰ ਫਿਰ ਟਾਈਮ ਲੱਗ ਗਿਆ ਸੀਗਾ। ਤੇ ਆਪਾਂ ਹੁਣ ਗੁਰਦੁਆਰਾ ਸਾਹਿਬ 'ਚ ਆਂ ਜੀ, ਗੁਰਦੁਆਰਾ ਸਿੰਘ ਸਭਾ। ਇੱਥੇ ਇੱਕ ਹੀ ਗੁਰਦੁਆਰਾ ਸਾਹਿਬ ਆ ਸ਼ਹਿਰ ਦੇ ਵਿੱਚ ਜੀ। ਚੱਲਦੇ ਹਾਂ ਜੀ, ਅੱਜ ਫਿਰ ਆਪਾਂ ਦਿਖਾਉਣੇ ਆ ਤੁਹਾਨੂੰ ਆਪਣੀ ਰਾਤ ਨੂੰ ਸੌਣ ਵਾਲੀ ਜਗ੍ਹਾ ਕਿਹੜੀ ਹੈ ਜੀ। ਹੈਲੋ, ਅੱਜ ਦੀ ਰਾਤ ਆਪਾਂ ਇਸ ਹਾਲ ਦੇ ਵਿੱਚ ਕੱਟਾਂਗੇ ਜੀ ਗੁਰਦੁਆਰਾ ਸਾਹਿਬ 'ਚ। ਤੇ ਗੋਰੇ ਭਾਈ ਹੁਣੇ ਵੀ ਆਪਣੇ ਨਾਲ ਹੀ ਪਏ ਹੈਗੇ।
I'm sure.
ਆ ਗੋਰੇ ਬਾਈ ਨੂੰ ਅਸੀਂ ਦੁੱਧ ਦੇ ਰਹੇ ਹਾਂ ਤੇ ਇਹ ਬਾਈ ਅੱਜ ਦੁੱਧ ਨਹੀਂ ਪੀਂਦੇ।
ਗੋਰੇ ਬਾਈ ਨੂੰ ਅਸੀਂ ਦੁੱਧ ਦੇ ਰਹੇ ਹਾਂ। ਕੁੱਟਦਾ ਕਾਹਤੋਂ ਆ ਬਾਈ ਯਾਰ? ਹੁਣ ਦੱਸੋ।
ਗੋਰੇ ਬਾਈ ਨੂੰ ਅਸੀਂ ਦੁੱਧ ਦੇ ਰਹੇ ਹਾਂ।
ਖੜ ਜਾ, ਗੋਰੇ ਦੀਆਂ ਗੱਲਾਂ ਬਾਈ ਆਪਾਂ ਇਹਦੇ ਬਾਈ ਤੋਂ ਸੁਣਦੇ ਹਾਂ, ਨਿਸ਼ੂ ਬਾਈ ਤੋਂ।
ਇਹ ਆਪਣਾ ਗੋਰਾ ਭਰਾ ਜੀ, ਇਹਨੂੰ ਆਪਾਂ 2 ਮਿੰਟ ਜਾਂ ਗਲਾਸ ਲਿਆ ਹਰਪਾਲ, ਹਰਪਾਲ 1 ਮਿੰਟ ਓਕੇ।
2 ਮਿੰਟ, 1 ਮਿੰਟ, 1 ਮਿੰਟ, 1 ਮਿੰਟ।
ਆ ਸੰਦੀਪ ਮਾੜਾ ਦੱਸ ਕੀ ਕਹਿ ਰਿਹਾ ਵਾਂ।
ਹਾਂ, ਉਹ ਗਲਾਸ ਆ ਰਹੇ ਸੀ ਬਈ ਯਾਰ ਮੇਰੇ ਉੱਤਰ ਆ ਜਾਓ।
ਉਹ ਜੀ ਆ ਗਏ ਨੇ ਜੀ, ਬਹੁਤ ਬਹੁਤ ਧੰਨਵਾਦ ਸਾਡੇ ਮਾਂ ਮਾਤਾ ਜੀ ਦਾ ਜੀ।
ਨਹੀਂ ਨਹੀਂ, ਕੋਈ ਗੱਲ।
ਤੇ ਆਪਾਂ ਗੋਰੇ ਨੂੰ ਹੁਣ ਦੁੱਧ 'ਚ ਰੂਹ ਅਫਜ਼ਾ ਪਾ ਕੇ ਦੇਵਾਂਗੇ ਜੀ। ਤੇ ਗੋਰਾ ਬਾਈ rose milk, Okay, rose milk ਕੱਢ ਕੇ ਲਿਆ।
Rose milk.
ਆ ਲਓ ਜੀ, ਕੱਦ ਸਾਢੇ
Very tasty rose milk, you will totally love it.
Okay.
ਪੂਰੇ ਹੋ ਕੇ ਤਾਂ ਬਹਿ ਗਿਆ।
Sandeep ਕੱਦ 6.5 ਫੁੱਟ ਆ, ਪਾਸੇ ਹੋਏ ਕਿਤੇ ਸਿਰ 'ਚ ਹੀ ਨਾ ਮਾਰੀ ਜਾਵੇ, ਖੜਾ ਹੀ ਕੁੱਟਿਆ ਜਾਊ, ਖੜਾ ਹੀ ਕੁੱਟੀ ਜਾਊ।
ਇੱਧਰ ਇੱਧਰ ਵੀ ਕੱਦ ਹੈਗਾ, ਇੰਨਾ ਵੀ ਮਾੜਾ ਨਹੀਂ ਹੈ ਸਰੀਰ।
ਹੈਂ, ਕੱਦ ਤਾਂ ਹੈਗਾ, ਹੈ ਵੀ ਡੱਕੇ ਵਰਗਾ ਤੂੰ।
ਉਹ ਕੋਈ ਚੱਕਰ ਨਹੀਂ ਆ।
ਗੋਰਾ ਬਾਈ is come on, Swachh Bharat,
Swachh Bharat, Swachh Bharat.
good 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 good. ਕਿਆ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ। ਟਾਈਮ ਵੀ ਬਾਈ ਵਾਹਵਾ ਹੋ ਗਿਆ ਤੇ ਕਾਨਪੁਰ ਰਹਿ ਗਿਆ ਜੀ ਇੱਥੋਂ ਆਪਣਾ 90 ਕਿਲੋਮੀਟਰ ਰਹਿ ਗਿਆ। ਤੇ ਕੱਲ੍ਹ ਨੂੰ ਦੇਖਦੇ ਹਾਂ ਬਾਈ ਕਿੱਧਰ ਨੂੰ ਜਾਣਾ ਪਊਗਾ। ਕਾਨਪੁਰ ਤਾਂ ਜਾਣਾ ਹੀ ਪਊ, ਫਿਰ ਕਾਨਪੁਰ ਤੋਂ ਰੇਲ ਗੱਡੀ ਫੜ ਕੇ ਦੇਖਦੇ ਹਾਂ ਕੀ ਗੱਲਬਾਤ ਬਣਦੀ ਹੈਗੀ। ਉਹ ਕੱਲ੍ਹ ਦੇ ਵੀਡੀਓ ਵਿੱਚ ਤੁਹਾਡੇ ਨਾਲ ਆਪਾਂ ਸਾਰਿਆਂ ਨਾਲ ਸਾਂਝੀ ਕਰ ਦਿਆਂਗੇ। ਤੇ ਹੁਣ ਲੱਗਿਆ ਸੌਣ ਜੀ। ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ ਜਿਹੜਾ ਟਾਈਮ 'ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਬੜੇ ਚੰਗੇ ਚੰਗੇ ਕਮੈਂਟ ਕਰਦੇ ਹੋ। ਤੇ ਅੱਜ ਰਾਤ ਬਾਈ ਇੱਧਰ ਗੋਰੇ ਹੋਰੀ, ਗੋਰੇ ਬਾਈ ਹੋਣੇ ਇੱਧਰ ਪਏ ਹੈਗੇ ਆਪਣੇ ਨਾਲ ਹੀ। ਤੇ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ।